ਅਸੀਂ ਜੰਗ ਦੇ ਹੱਕ ਦੇ ਵਿੱਚ ਨਹੀਂ ਹੈ ਤੇ ਸਾਡੇ ਹਲਕੇ ਦੇ ਵਿੱਚ ਜੰਗ ਨਾ ਲੱਗੇ। ਜਿਹੜੇ ਤੇਜ਼ ਹੈਗੇ ਆ ਜੰਗ ਦੇ, ਉਹ ਹੈਗੇ ਆ ਗੁਜਰਾਤੀ ਅਮਿਤ ਸ਼ਾਹ ਜੀ ਤੇ ਮੋਦੀ, ਤੇ ਗੁਜਰਾਤ ਦਾ ਬਾਰਡਰ ਪਾਕਿਸਤਾਨ ਦੇ ਨਾਲ ਲੱਗਦਾ ਹੈ। ਇਹ ਜੰਗ ਉੱਥੇ ਸ਼ੁਰੂ ਹੋਏ ਤੇ ਉੱਥੇ ਹੀ ਇਹਦਾ ਖਾਤਮਾ ਹੋਵੇ। ਸਾਡਾ ਇਹਦੇ ਨਾਲ ਕੋਈ ਤਅੱਲੁਕ ਨਹੀਂ ਹੈ।
ਸਿਮਰਨਜੀਤ ਸਿੰਘ ਮਾਨ ਵੱਲੋਂ ਇੱਕ ਮੈਸੇਜ ਦਿੱਤਾ ਗਿਆ ਸੀ ਕਿ ਅਗਰ ਹਿੰਦੁਸਤਾਨ ਦੀ ਤੇ ਪਾਕਿਸਤਾਨ ਦੀ ਲੜਾਈ ਹੁੰਦੀ ਹੈ ਤੇ ਪੰਜਾਬ ਉਹਦੇ ਵਿੱਚ ਕੋਈ ਹਿੱਸੇਦਾਰੀ ਨਹੀਂ ਲਵੇਗਾ। ਇਹਦੇ ਬਾਰੇ ਕੀ ਕਹੋਗੇ?
ਸਿਮਰਨਜੀਤ ਸਿੰਘ ਮਾਨ ਨੂੰ ਸਭ ਤੋਂ ਪਹਿਲਾਂ ਧੱਕੇ ਮਾਰ ਕੇ ਪਾਕਿਸਤਾਨ ਦੀ ਆਰਮੀ 'ਚ ਖੜ੍ਹਾ ਕਰਾਂਗੇ ਔਰ ਜੋ ਪਾਕਿਸਤਾਨ ਦੀ ਆਰਮੀ ਦਾ ਹਾਲ ਹੋਣਾ, ਉਹੀ ਸਿਮਰਨਜੀਤ ਸਿੰਘ ਮਾਨ ਦਾ ਵੀ ਹਾਲ ਕੀਤਾ ਜਾਏਗਾ। ਅਸੀਂ ਤਾਂ ਇਹ ਅਪੀਲ ਕਰਨ ਜਾ ਰਹੇ ਹਾਂ ਮੋਦੀ ਜੀ ਨੂੰ ਕਿ ਜਦੋਂ ਇਹ ਜੰਗ ਲੱਗੇ ਜਾਂ ਜਦੋਂ ਕੋਈ ਵੱਡਾ ਐਕਸ਼ਨ ਹੋਏ, ਜਦੋਂ ਕੋਈ ਮੌਕਾ ਆਵੇ, ਤੇ ਆਹ ਜਿਹੜਾ ਆਪਣਾ ਸਾਡਾ ਗੁਰੂ ਨਾਨਕ ਦੇਵ ਜੀ ਦਾ ਸਭ ਤੋਂ ਪਵਿੱਤਰ ਸਥਾਨ ਉਸ ਪਾਸੇ ਰਹਿ ਗਿਆ, ਉਹ 2 ਕਿਲੋਮੀਟਰ ਦੂਰ ਹੈ, ਉਹਨੂੰ ਵੀ ਲੈ ਕੇ ਜਿੱਦਾਂ POK ਹੈ, ਪਾਕਿਸਤਾਨ ਆਕੂਪਾਈਡ ਕਸ਼ਮੀਰ ਨੂੰ ਲੈਣਾ ਹੈ, ਤੇ ਇਸ ਤਰੀਕੇ ਨਾਲ ਸਾਡੇ ਗੁਰਦੁਆਰਾ ਸਾਹਿਬ ਨੂੰ ਵੀ ਪੰਜਾਬ ਦੇ ਵਿੱਚ ਰਲਾਇਆ ਜਾਏ। ਔਰ ਮਾਨ ਵਰਗੇ ਬੇਈਮਾਨਾਂ ਨੂੰ, ਜਿਹੜੇ ਕਿ ਦੇਸ਼ ਦੇ ਦਰੋਹੀ ਨੇ, ਉਹਨਾਂ ਨੂੰ ਪਾਕਿਸਤਾਨ ਛੱਡ ਕੇ ਉੱਥੇ ਕਾਲਾ ਪਾਣੀ ਕਰਨਾ ਚਾਹੀਦਾ।
ਉਹਨਾਂ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਅੰਮ੍ਰਿਤਸਰ ਦਾ ਬਾਰਡਰ ਵੀ ਨਹੀਂ ਖੋਲ੍ਹਣਾ ਚਾਹੀਦਾ ਤੇ ਨਾ ਇੱਥੋਂ ਕੋਈ ਜਹਾਜ਼ ਵੀ ਉੱਪਰੋਂ ਆਰਮੀ ਦਾ ਨਹੀਂ ਨਿਕਲਣਾ ਚਾਹੀਦਾ।
ਦੇਖੋ, ਉਹ ਇੱਕ ਚੱਲਿਆ ਹੋਇਆ ਉਹ ਕਾਰਤੂਸ ਨੇ, ਉਹਨਾਂ ਦੀ ਉਮਰ ਹੋ ਚੁੱਕੀ ਹੈ ਜ਼ਿਆਦਾ, ਲਠਿਆ ਗਏ ਨੇ, ਇਹੋ ਜਿਹੀਆਂ ਗੱਲਾਂ ਕਰਦੇ ਨੇ।